ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਅਗੰਮ ਰੂਪ ਕਾ ਮਨ ਮੈਂ ਥਾਨਾ, ਗੁਰ ਪ੍ਰਸਾਦ ਕਿਨੈ ਬਿਰਲੈ ਜਾਨਾ। ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸਹਿ ਪ੍ਰਾਪਤ ਤਿਸ ਲੈ ਭੁੰਚਾ। ਰਹਾਉ। ਅਨਹਤ ਬਾਣੀ ਥਾਨ ਨਿਰਾਲਾ, ਤਾ ਕੀ ਧੁਨ ਮੋਹੇ ਗੋਪਾਲਾ। ਤਹ ਸਹਿਜ ਅਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛਿਆਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ। ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸੇ ਪ੍ਰਾਪਤ ਤਿਸ ਲੈ ਭੁੰਚਾ। ਸਹਿਜ ਆਤਮਿਕ ਅਡੋਲਤਾ। ਕੁੰਟਾ ਦਾ ਅਰਥ ਹੁੰਦਾ, ਵੈਸੇ ਖੂਹ ਸ਼ਬਦ ਵੀ ਆਇਆ, ਪਰ ਇੱਥੇ ਚਸ਼ਮਾ। ਗੁਰੂ ਮਹਾਰਾਜ ਕਹਿੰਦੇ ਆਤਮਿਕ ਅਕਾਲ ਪੁਰਖ ਦੀ ਸਿਫਤ ਸਲਾਹ ਜਿਹੜੀ ਹੈ, ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਜਿਹੜਾ ਨਾਮ ਹੈ, ਉਹੀ ਮਨੁੱਖ ਉਸ ਨੂੰ ਭੋਗਦਾ ਹੈ। ਜਿਸੇ ਪ੍ਰਾਪਤ ਤਿਸ ਲਹਿ ਭੁੰਚਾ। ਭੁੰਚਾ ਮਤਲਬ ਭੋਗਦਾ ਹੈ, ਉਹਨੂੰ ਪ੍ਰਾਪਤ ਹੁੰਦਾ ਹੈ। ਜਦੋਂ ਸਤਿਗੁਰੂ ਕਿਰਪਾ ਕਰਦੇ ਆ, ਜਦੋਂ ਸਤਿਗੁਰੂ ਬਖਸ਼ਿਸ਼ ਕਰਦੇ ਆ, ਪਾਤਸ਼ਾਹ ਜੀ ਨੇ ਅਨੇਕਾਂ ਸ਼ਬਦ ਬਾਣੀ ਦੇ ਵਿੱਚ ਬਖਸ਼ਿਸ਼ ਕੀਤੇ ਆ। ਕਹਿੰਦੇ ਜਦੋਂ ਉਹਦੀ ਕਿਰਪਾ ਹੁੰਦੀ ਹੈ ਨਾ, ਜਦੋਂ ਉਹ ਰਹਿਮਤ ਕਰਦਾ ਹਿਰਦੇ ਘਰ ਦੇ ਵਿੱਚ, ਉਹ ਅੰਮ੍ਰਿਤ ਰੂਪੀ ਨਾਮ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਨੇ ਪ੍ਰਮਾਣ ਬਖਸ਼ਿਸ਼ ਕੀਤਾ, ਕਹਿੰਦੇ ਅੰਤਰ ਅੰਮ੍ਰਿਤ ਖੂਟਾ ਭਰਿਆ, ਸ਼ਬਦ ਕਾਢ ਪੀਏ ਪਨਹਾਰੀ। ਅੰਦਰ ਕਹਿੰਦੇ ਖੂਹ ਭਰਿਆ ਪਿਆ, ਬਾਹਰ ਲੱਭਣ ਦੀ ਲੋੜ ਨਹੀਂ ਹੈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾ ਸਾਧ ਨ ਪਾਏ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਏ। ਉਹ ਕਦੋਂ ਪ੍ਰਾਪਤ ਹੁੰਦਾ? ਕਹਿੰਦੇ ਜਿੱਦਣ ਸਤਿਗੁਰੂ ਰਹਿਮਤ ਕਰਦਾ ਹੈ। ਸ਼ਬਦ ਆਂਦੇ ਗੁਰੂ ਰਾਮਦਾਸ ਜੀ ਦਾ, ਕਹਿੰਦੇ ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਮੇਰੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਅਮੋਲਕ ਰਤਨ ਨਾਮ ਵਸ ਗਿਆ। ਕਦੋਂ ਵਸਿਆ? ਜਦੋਂ ਉਹਨੇ ਮੇਰੇ ਸਿਰ ਤੇ ਹੱਥ ਰੱਖਿਆ। ਹੁਣ ਹਰੇਕ ਚੀਜ਼ ਦਾ ਮੁੱਲ ਹੈ ਸੰਸਾਰ ਦੇ ਵਿੱਚ, ਹਰੇਕ ਚੀਜ਼ ਕੀਮਤੀ ਹੈ। ਲੋਹਾ ਕੀਮਤੀ ਹੈ ਪਰ ਸੋਨੇ ਵਰਗਾ ਨਹੀਂ ਹੈ। ਪਿੱਤਲ ਵੀ ਕੀਮਤੀ ਹੈ ਪਰ ਸੋਨੇ ਵਰਗਾ ਉਹਦਾ ਮੁੱਲ ਨਹੀਂ ਹੈ। ਸੋਨਾ ਵੀ ਕੀਮਤੀ ਹੈ, ਉਹਦਾ ਮੁੱਲ ਵੀ ਕੀਮਤੀ ਹੈ, ਪਰ ਹੀਰਿਆਂ ਰਤਨ ਵਰਗਾ ਨਹੀਂ ਹੈ। ਪਰ ਇਹ ਜਿਹੜੇ ਦੁਨੀਆ ਦੇ ਰਤਨ ਹੈ, ਦੁਨੀਆ ਦੇ ਹੀਰੇ ਆ, ਡਾਇਮੰਡ ਹਨ, ਇਹਨਾਂ ਦਾ ਮੁੱਲ ਹੈ, ਪਰ ਜਿਹੜਾ ਪਰਮੇਸ਼ਰ ਦੇ ਨਾਮ ਦਾ ਰਤਨ ਹੈ ਉਹਦਾ ਕੋਈ ਵੀ ਮੁੱਲ ਨਹੀਂ ਹੈ। ਤੇ ਹੈ ਕਿਹਦੇ ਕੋਲ? ਸਭ ਕਹਿੰਦੇ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਨਾਮ ਅਮੋਲਕ ਹੈ, ਅਮੋਲਕ ਸ਼ਬਦ ਆ ਗਿਆ ਰਤਨ ਦੇ ਨਾਲ। ਇਹ ਰਤਨਾਂ ਦਾ ਮੁੱਲ ਪੈ ਸਕਦਾ, ਦੁਨਿਆਵੀ ਜਿਹੜੇ ਹੀਰੇ ਆ ਇਹਨਾਂ ਦਾ ਮੁੱਲ ਪੈ ਸਕਦਾ, ਪਰ ਜਿਹੜਾ ਪਰਮੇਸ਼ਰ ਦਾ ਰਤਨ ਨਾਮ ਅਮੋਲਕ ਹੈ। ਅਸੀਂ ਰੋਜ਼ ਪੜ੍ਹਦੇ ਹਾਂ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ, ਸਭ ਕਹਿੰਦੇ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਇਹਨੂੰ ਹਿਰਦੇ ਵਿੱਚ ਜੜਨਾ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੁਆ ਸਮਾਓ। ਸ਼ਬਦ ਸੇਤੀ ਮਨ ਮਿਲਿਆ, ਸੱਚੇ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ ਬੁਝਾਏ, ਕਹੇ ਨਾਨਕ ਸ਼ਬਦ ਰਤਨ ਹੀਰਾ ਜਿਤ ਜੜਾਓ। ਇਹ ਸ਼ਬਦ ਰਤਨ ਹੈ, ਇੱਕ ਇੱਕ ਸ਼ਬਦ ਅਮੋਲਕ ਹੈ, ਇਹਨੂੰ ਹਿਰਦੇ ਰੂਪੀ ਹੀਰੇ ਦੇ ਵਿੱਚ ਜੜਨਾ ਕਰਦਾ ਹੈ।
ਤੇ ਉਹ ਸਤਿਗੁਰੂ ਦਿੰਦਾ ਹੈ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ, ਗੁਰੂ ਦੇ ਕੋਲ ਹੈ। ਗੁਰੂ ਰਾਮਦਾਸ ਜੀ ਕਹਿੰਦੇ ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਗੁਰੂ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ। ਹੁਣ ਭੁਲੇਖਾ ਪੈਂਦਾ ਵੀ ਹੱਥ ਤਾਂ ਸਰੀਰਕ ਰੂਪ ਦੇ ਵਿੱਚ, ਪਰ ਗੁਰੂ ਮਹਾਰਾਜ ਨੇ ਹੱਡ ਮਾਸ ਦੇ ਹੱਥ ਦੀ ਗੱਲ ਨਹੀਂ ਕੀਤੀ, ਇੱਥੇ ਇੱਕ ਪ੍ਰਤੀਕ ਵਰਤਿਆ। ਹੱਥ ਤਾਂ ਉਦੋਂ ਵੀ ਹੈ, ਜੇ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹਜ਼ੂਰ ਬੈਠੇ ਹਾਂ, ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ ਤੇ ਗੁਰੂ ਸਾਹਿਬ ਦਾ ਹੱਥ ਫੇਰ ਵੀ ਸਾਡੇ ਉੱਪਰ ਹੈ, ਹਮੇਸ਼ਾ ਹੈ। ਤੇ ਜਿਹਦੇ ਉੱਪਰ ਹੱਥ ਰੱਖਦਾ ਹੈ ਤੇ ਗੁਰੂ ਮਹਾਰਾਜ ਕਹਿੰਦੇ ਮੇਰਾ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਤੇ ਉਹਨੇ ਕਹਿੰਦੇ ਭਾਈ ਕਿਰਪਾ ਕਰ ਦਿੱਤੀ, ਮੇਰੇ ਮੱਥੇ ਤੇ ਹੱਥ ਰੱਖਤਾ, ਮੇਰੇ ਸਿਰ ਤੇ ਹੱਥ ਰੱਖਤਾ। ਜਿਹਦੇ ਸਿਰ ਤੇ ਹੱਥ ਰੱਖਦਾ ਨਾ, ਉਹਨੂੰ ਮਹਿਸੂਸ ਹੁੰਦਾ, ਉਹ ਜੀਵਨ ਉਹਦਾ ਭਾਗਾਂ ਵਾਲਾ ਬਣ ਜਾਂਦਾ। ਪਾਤਸ਼ਾਹ ਜੀ ਕਹਿੰਦੇ ਨਾ, ਆਪਾਂ ਸ਼ਬਦ ਪੜ੍ਹਦੇ ਹਾਂ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਉਹ ਹੱਥ ਦੇ ਕੇ ਰੱਖਿਆ ਕਰਦਾ। ਅਸੀਂ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਸਭ ਕੁਝ ਉਹਦੇ ਹੱਥ ਵਿੱਚ ਹੈ, ਤੇ ਉਹ ਕੋਈ ਕਿਸੇ ਦੇ ਹੱਥ ਵਿੱਚ ਕਰਕੇ ਦਿਖਾ ਦੇਵੇ। ਜਿਸ ਗੁਰੂ ਮਹਾਰਾਜ ਕਹਿੰਦੇ ਭਾਈ ਉਹਦੇ ਹੱਥ ਵਿੱਚ ਹੈ, ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਉਹ ਸਭ ਕੁਝ ਕਰਦਾ, ਉਹਦੇ ਹੱਥ ਵਿੱਚ ਜ਼ੋਰ ਹੈ, ਉਹਦੇ ਹੱਥ ਵਿੱਚ ਤਾਕਤ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਭਾਈ ਲਹਿਣੇ ਜੀ ਤੇ ਕਿਰਪਾ ਕੀਤੀ, ਉਹਨਾਂ ਦੇ ਉੱਪਰ ਹੱਥ ਰੱਖਿਆ, ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਜਿਸ ਵੇਲੇ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਖਰੀ ਪ੍ਰੀਖਿਆ ਲਈ, ਹੱਥ ਵਿੱਚ ਸੋਟਾ ਹੈ। ਗੁਰੂ ਮਹਾਰਾਜ ਜੀ ਵੀ ਜਾ ਰਹੇ ਆ, ਪਿੱਛੇ ਸੰਗਤਾਂ ਵੀ ਆ, ਪ੍ਰਮੁੱਖ ਗੁਰੂ ਕੇ ਸਿੱਖ ਵੀ ਆ। ਡਰਾ ਦਿੱਤਾ ਗੁਰੂ ਮਹਾਰਾਜ ਨੇ, ਪੈਸੇ ਸਿੱਟ ਦਿੱਤੇ, ਕਈ ਪੈਸੇ ਚੁੱਕ ਕੇ ਭੱਜ ਗਏ, ਕਈ ਡਰ ਗਏ, ਸਾਰੇ ਚਲ ਗਏ ਸੀ, ਭਾਈ ਲਹਿਣਾ ਜੀ ਨਹੀਂ ਗਏ ਸੀ। ਜਦੋਂ ਗੁਰੂ ਨਾਨਕ ਸਾਹਿਬ ਵਾਪਸ ਆ ਰਹੇ ਆ ਤੇ ਭਾਈ ਲਹਿਣਾ ਫਿਰ ਪਿੱਛੇ ਪਿੱਛੇ ਆ ਰਹੇ ਆ। ਕਹਿੰਦੇ ਕਿਉਂ ਨਹੀਂ ਜਾਂਦਾ? ਕਹਿੰਦੇ ਜਾ ਰਹੇ ਆ ਜੀ, ਆਪਣੇ ਘਰ ਜਾ ਰਹੇ ਆ। ਸੋਟੇ ਦੇ ਨਾਲ ਉੱਥੇ ਦੋ ਲਕੀਰਾਂ ਖਿੱਚੀਆਂ, ਕਹਿੰਦੇ ਦੱਸ ਤੇਰਾ ਘਰ ਕਿੱਥੇ ਹੈ? ਦੱਖਣ ਵਿੱਚ ਆ, ਉੱਤਰ ਵਿੱਚ ਆ, ਪੱਛਮ ਵਿੱਚ ਆ, ਪੂਰਬ ਵੱਲ?
ਕਹਿਣ ਲੱਗਾ, ਸਤਿਗੁਰੂ ਮਹਾਰਾਜ, ਮੇਰਾ ਘਰ ਕਿਸੇ ਦਿਸ਼ਾ ਵਿੱਚ ਨਹੀਂ ਹੈ, ਮੇਰਾ ਘਰ ਤੇਰੇ ਚਰਨਾਂ ਦੇ ਵਿੱਚ ਹੈ, ਤੂੰ ਕਿਰਪਾ ਕਰ ਦੇ। ਸਤਿਗੁਰੂ ਨੇ ਇੱਕ ਦਿਨ ਪੁੱਛਿਆ ਸੀ, ਇੱਕ ਟਕਾ ਨਾ ਸਾਰੀ ਸੰਗਤ ਦੇ ਸਾਹਮਣੇ ਹੱਥ ਵਿੱਚ ਰੱਖ ਲਿਆ, ਕਹਿੰਦੇ ਦੱਸੋ ਮੇਰੀ ਹੱਥ ਦੇ ਵਿੱਚ ਕੀ ਹੈ? ਬਾਬਾ ਸ਼੍ਰੀ ਚੰਦ ਨੂੰ ਪੁੱਛਿਆ, ਸ਼੍ਰੀ ਚੰਦ ਮੇਰੀ ਮੁੱਠੀ ਵਿੱਚ ਕੀ ਹੈ? ਕਹਿਣ ਲੱਗੇ ਪਿਤਾ ਜੀ ਇੱਕ ਟਕਾ। ਲਖਮੀ ਦਾਸ ਕਹਿੰਦੇ ਇੱਕ ਟਕਾ। ਲਹਿਣਿਆ ਤੂੰ ਦੱਸ। ਕਹਿੰਦਾ ਸਤਿਗੁਰੂ ਮਹਾਰਾਜ ਮੈਂ ਨਹੀਂ ਦੱਸ ਸਕਦਾ ਕਿ ਤੁਹਾਡੀ ਮੁੱਠੀ ਵਿੱਚ ਕੀ ਹੈ, ਤੁਹਾਡੇ ਹੱਥ ਵਿੱਚ ਕੀ ਹੈ, ਬਹੁਤ ਕੁਝ ਹੈ। ਤੇ ਜਦੋਂ ਇਹ ਹੱਥ ਖੁੱਲ੍ਹਦਾ ਨਾ, ਜਿਹਦੇ ਸਿਰ ਤੇ ਰੱਖ ਦਿੰਦੇ ਹੋ ਉਹਨੂੰ ਸਭ ਕੁਝ ਮਿਲ ਜਾਂਦਾ। ਆ ਬਚਨ ਪੜ੍ਹਦੇ ਨਾ ਸਤਿਗੁਰੂ ਜੀ ਦੇ, ਕਹਿੰਦੇ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਉਹਦੀਆਂ ਤਲੀਆਂ ਤੇ, ਹੱਥਾਂ ਦੀਆਂ ਤਲੀਆਂ ਤੇ ਸਭ ਕੁਝ ਹੈ। ਜਦੋਂ ਕਿਤੇ ਦੇ ਰਹਿਮਤ ਦਾ ਹੱਥ ਰੱਖਦਾ ਹੈ, ਬਖਸ਼ਿਸ਼ ਕਰਦਾ ਹੈ, ਅਸੀਂ ਮੰਗਣਾ ਹੈ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ, ਆਪਣਾ ਰਹਿਮਤਾਂ ਭਰਿਆ ਹੱਥ ਸਾਡੇ ਸਿਰ ਤੇ ਰੱਖ। ਆ ਬਾਣੀ ਪੜ੍ਹਦੇ ਹਾਂ ਆਪਾਂ, ਗੁਰੂ ਮਹਾਰਾਜ ਕਹਿੰਦੇ ਹਮਰੀ ਕਰੋ ਹਾਥ ਦੇ ਰੱਛਾ, ਇੱਕ ਪ੍ਰਤੀਕ ਵਰਤਿਆ, ਪੂਰਨ ਹੋਏ ਚਿੱਤ ਕੀ ਇੱਛਾ। ਹੁਣ ਕਈ ਸਵਾਲ ਵੀ ਕਰ ਸਕਦੇ, ਰੱਬ ਦਾ ਹੱਥ ਦਿਖਦਾ ਹੀ ਨਹੀਂ। ਉਹ ਹੈ, ਉਹ ਪ੍ਰਤੀਕ ਹੈ, ਬਖਸ਼ਿਸ਼ ਰੂਪ ਹੈ। ਤੇ ਅਰਦਾਸ ਕਰਨੀ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਣ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੇ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਓ। ਆਪਣੇ ਹੱਥ ਦੇ ਕੇ ਸਾਡੀ ਰੱਖਿਆ ਕਰੋ। ਉਹ ਕਿਰਪਾ ਕਰਦਾ। ਕਹਿੰਦੇ ਜਿਹਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਨਾ, ਕਿਹਦੇ ਵਸਦਾ? ਜਿਹਦੇ ਸਿਰ ਤੇ ਹੱਥ ਰੱਖਦਾ। ਗੁਰੂ ਰਾਮਦਾਸ ਜੀ ਕਹਿੰਦੇ ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿੰਨ ਲਾਥਾ। ਰਿੰਨ ਕਹਿੰਦੇ ਕਰਜ਼ਾ। ਕਰਜ਼ਾ ਬੜੀ ਮਾੜੀ ਚੀਜ਼ ਹੁੰਦੀ ਹੈ। ਕਰਜ਼ਾ ਜਿਹੜਾ ਅੱਜ ਦੇ ਕਿਸਾਨਾਂ ਨੂੰ ਪੁੱਛ ਕੇ ਦੇਖੋ, ਜਿਹੜੇ ਆਤਮ ਹੱਤਿਆ ਕਰਦੇ ਆ, ਸੁਸਾਈਡ ਕਰਦੇ ਆ, ਕਰਜ਼ਾ ਚੜ੍ਹਦਾ ਰਹਿੰਦਾ। ਜਿੱਥੋਂ ਕਰਜ਼ਾ ਲੈਂਦੇ ਆ ਉਹ ਵਿਆਜ ਦੇ ਉੱਪਰ ਵਿਆਜ ਦੇ ਉੱਪਰ ਵਿਆਜ, ਇੱਕ ਦਿਨ ਇੱਦਾਂ ਹੁੰਦਾ ਵਿਚਾਰਾ ਮਰ ਜਾਂਦਾ। ਕਰਜ਼ਾ ਬੜੀ ਮਾੜੀ ਚੀਜ਼ ਹੈ। ਗੁਰੂ ਮਹਾਰਾਜ ਕਹਿੰਦੇ ਸਾਡੇ ਸਿਰ ਵੀ ਕਰਜ਼ਾ ਹੈ, ਅਸੀਂ ਬਹੁਤ ਚੜ੍ਹਾ ਲਿਆ, ਪਰ ਗੁਰੂ ਦਾ ਜਦੋਂ ਹੱਥ ਹੁੰਦਾ ਹੈ ਨਾ, ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿੰਨ ਲਾਥਾ, ਉਹ ਸਾਰਾ ਲੱਥ ਗਿਆ, ਬਖਸ਼ਿਸ਼ ਕਰ ਦੇ। ਕਿਉਂਕਿ ਜਦੋਂ ਸਤਿਗੁਰੂ ਹੱਥ ਰੱਖਦਾ ਨਾ, ਵੱਡੀ ਤੋਂ ਵੱਡੀ ਸੇਵਾ ਕਰਾਉਂਦਾ। ਜੋ ਵੀ ਗੁਰੂ ਨਾਨਕ ਸਾਹਿਬ ਨੇ ਮਹਾਰਾਜ ਨੇ ਕੀਤਾ, ਜੋ ਬਖਸ਼ਿਸ਼ ਕੀਤੀ ਸਤਿਗੁਰੂ ਮਹਾਰਾਜ ਨੇ, ਉਹ ਪੂਰਨੇ ਗੁਰੂ ਮਹਾਰਾਜ ਨੇ ਪਾਏ। ਆਪਾਂ ਪੜ੍ਹਦੇ ਨਾ ਗੁਰੂ ਸਾਹਿਬ ਦਾ ਇਤਿਹਾਸ, ਉਹਨਾਂ ਨੇ ਬੜੀਆਂ ਪ੍ਰੀਖਿਆਵਾਂ ਲਈਆਂ ਭਾਈ ਲਹਿਣਾ ਜੀ ਦੀ।
ਗੁਰੂ ਮਹਾਰਾਜ ਨੇ ਇੱਕ ਦਿਨ ਕਿਹਾ, ਲਹਿਣਿਆ ਬਰਸਾਤ ਬਹੁਤ ਆ ਗਈ ਤੇ ਕੰਧ ਡਿੱਗ ਪਈ ਹੈ, ਬਰਸਾਤ ਦੇ ਨਾਲ ਦੀਵਾਰ ਡਿੱਗ ਪਈ ਆ, ਤੇ ਉਹ ਬਰਸਾਤ ਦੇ ਨਾਲ ਦੀਵਾਰ ਡਿੱਗ ਪਈ ਤੇ ਉਹ ਦੀਵਾਰ ਖੜੀ ਕਰਨੀ, ਰਾਤੋਂ ਰਾਤ ਕੰਧ ਬਣਾਉਣੀ ਹੈ। ਹੁਣ ਲਹਿਣਾ ਜੀ ਕੋਈ ਰਾਜ ਮਿਸਤਰੀ ਨਹੀਂ ਸੀਗੇ, ਪਰ ਲਹਿਣੇ ਨੂੰ ਕਿਉਂ ਆਖਿਆ ਗੁਰੂ ਪਾਤਸ਼ਾਹ ਨੇ? ਕਿਉਂਕਿ ਜਿਹੜੀਆਂ ਧਰਮ ਦੀਆਂ ਦੀਵਾਰਾਂ ਹੁੰਦੀਆਂ ਨਾ, ਧਰਮ ਦੀਆਂ ਕੰਧਾਂ ਹੁੰਦੀਆਂ, ਧਰਮ ਦੀ ਬੁਨਿਆਦ ਜਿਹੜੀ ਆ ਉਹ ਧਰਮੀ ਬੰਦੇ ਰੱਖਦੇ। ਬੇਈਮਾਨ ਬੰਦਾ ਜਿਹੜਾ ਹੈ ਉਹ ਧਰਮ ਦੀ ਕੰਧ ਨਹੀਂ ਉਸਾਰ ਸਕਦਾ। ਧਰਮੀ ਬੰਦਾ ਹੀ, ਇਮਾਨਦਾਰ ਬੰਦਾ ਹੀ ਗੁਰੂ ਮਹਾਰਾਜ ਕਹਿੰਦੇ ਭਾਈ ਉਹ ਧਰਮ ਦੀ ਕੰਧ ਉਸਾਰ ਸਕਦਾ। ਬਸ ਬਣਾ ਦਿੱਤੀ ਸੀ ਰਾਤੋਂ ਰਾਤ। ਇਤਿਹਾਸ ਦੇ ਵਿੱਚ ਬਹੁਤ ਸਾਨੂੰ ਗੁਰੂ ਮਹਾਰਾਜ ਨੇ ਸਿਖਾਇਆ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਚਾਹੁੰਦੇ ਤਾਂ ਗੁਰੂ ਮਹਾਰਾਜ ਕਿੰਨੇ ਰਾਜ ਮਿਸਤਰੀ ਲਿਆ ਸਕਦੇ ਸੀ, ਪਰ ਗੁਰੂ ਮਹਾਰਾਜ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਰਾਜ ਮਿਸਤਰੀ ਕੋਲ ਹੱਥ ਨਹੀਂ ਲਵਾਇਆ ਸੀ। ਜਦੋਂ ਬੁਨਿਆਦ ਰੱਖੀ ਨਾ ਅਕਾਲ ਤਖਤ ਸਾਹਿਬ ਦੀ, ਅਕਾਲ ਬੁੰਗੇ ਦੀ ਬੁਨਿਆਦ ਰੱਖੀ ਆ, ਥੜਾ ਤਿਆਰ ਕੀਤਾ, ਕਿਸੇ ਰਾਜ ਨਾ ਹੱਥ ਲਗਾਇਓ, ਬੁੱਢੇ ਅਰ ਗੁਰਦਾਸ ਬਣਾਇਓ। ਕਿਉਂਕਿ ਧਰਮੀ ਬੰਦੇ ਹੀ ਧਰਮ ਦੀਆਂ ਬੁਨਿਆਦਾਂ ਰੱਖਦੇ ਆ, ਬੇਈਮਾਨ ਨਹੀਂ ਰੱਖ ਸਕਦੇ। ਸਮਾਂ ਆਇਆ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਹੁੰਦੀ, ਉਹ ਕੰਧਾਂ, ਉਹ ਨੀਹਾਂ ਇੰਨੀਆਂ ਮਜ਼ਬੂਤ ਕੀਤੀਆਂ, ਧਰਮੀ ਬੰਦੇ ਕਰ ਸਕਦੇ ਆ। ਉਹ ਧਰਮੀ ਸਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇੱਕ ਸਮਾਂ ਇੱਦਾਂ ਵੀ ਆਇਆ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵਿਚਾਰ ਵੀ ਕਰਨੀ ਆ, ਜਿਸ ਵੇਲੇ ਉੱਨੀ ਸੌ ਚੁਰਾਸੀ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਹ ਦਿੱਤਾ, ਉਸ ਸਮੇਂ ਦੇ ਵਿੱਚ ਵੀ ਸਰਕਾਰੀ ਬੰਦੇ ਜਿਹੜੇ ਸਨ, ਨਿਹੰਗ ਸੰਤਾ ਸਿੰਘ ਜਿਹੜਾ ਸੀ, ਸਰਕਾਰੀ ਬੰਦੇ ਜਾਣ ਸਨ, ਜਾਂ ਜਿਹੜੀ ਉਹਨਾਂ ਦੀ ਪਾਰਟੀ ਸੀ, ਉਹਨਾਂ ਦੇ ਜਿਹੜੇ ਸਿੱਖ ਚਿਹਰੇ ਸਨ, ਉਹਨਾਂ ਨੂੰ ਲਿਆ ਕੇ ਅਕਾਲ ਤਖਤ ਦੀ ਇਮਾਰਤ ਬਣਾਉਣੀ ਸ਼ੁਰੂ ਕਰ ਦਿੱਤੀ ਸੀ। ਪਰ ਉਹ ਨਾ ਮਨਜ਼ੂਰ ਸੀ, ਸੰਗਤਾਂ ਨੇ ਉਹਨੂੰ ਢਾਹ ਕੇ ਆਪਣੇ ਹੱਥੀਂ ਤਿਆਰ ਕੀਤੀ। ਜਿਹੜੀ ਦੀਵਾਰ ਜਾਂ ਜਿਹੜੀ ਇਮਾਰਤ ਹੀ ਬੇਈਮਾਨੀ ਬੇਈਮਾਨ ਬੰਦੇ ਰੱਖਣਗੇ, ਉਹ ਧਰਮ ਕਿੱਥੇ ਚੱਲ ਸਕਦਾ? ਤੇ ਧਰਮ ਦੇ ਨਾਮ ਦੇਣ ਗੁਰੂ ਮਹਾਰਾਜ ਨੇ ਧਰਮੀ ਬੰਦਿਆਂ ਨੂੰ ਅੱਗੇ ਕੀਤਾ। ਤੇ ਗੁਰੂ ਮਹਾਰਾਜ ਜਦੋਂ ਹੱਥ ਰੱਖਦਾ ਨਾ, ਜਦੋਂ ਬਖਸ਼ਿਸ਼ ਕਰਦਾ, ਗੁਰੂ ਰਾਮਦਾਸ ਜੀ ਕਹਿੰਦੇ ਮੇਰੇ ਹੀਰੇ ਰਤਨ ਨਾਮ ਹਰ ਵਸਿਆ ਗੁਰ ਹਾਥ ਧਰਿਓ ਮੇਰੇ ਮਾਥਾ। ਅੱਜ ਦੇ ਸ਼ਬਦ ਵਿੱਚ ਗੁਰੂ ਮਹਾਰਾਜ ਕਹਿੰਦੇ ਸਹਿਜ ਕਥਾ ਕੇ ਅੰਮ੍ਰਿਤ ਕੁੰਟਾ। ਸਹਿਜ, ਸਹਿਜ ਸ਼ਬਦ ਬਾਣੀ ਵਿੱਚ ਬਹੁਤ ਆਇਆ। ਇੱਕ ਸਹਿਜ ਜਿੱਥੇ ਇਹ ਸ਼ਬਦ ਹੈ ਆਤਮਿਕ ਅਡੋਲਤਾ, ਇੱਕ ਸਹਿਜ ਹੈ ਕਿ ਹੌਲੀ ਹੌਲੀ ਆਪਾਂ ਜੋ ਸਹਿਜੇ ਸਹਿਜੇ ਕਰਦੇ। ਇੱਕ ਹੈ ਸਹਿਜ ਸੁਭਾਅ, ਇਹ ਵੀ ਸ਼ਬਦ ਬਾਣੀ ਵਿੱਚ ਆਇਆ ਸਹਿਜ ਸੁਭਾਅ। ਇੱਕ ਹੋ ਗਿਆ ਸਹਿਜ ਆਸਤੇ ਆਸਤੇ ਹੌਲੀ ਹੌਲੀ, ਤੇ ਇੱਕ ਸਹਿਜ ਦਾ ਅਰਥ ਹੈ ਆਤਮਿਕ ਅਡੋਲਤਾ, ਉਚਾਰਨ ਸਹਿਜ ਰਹੇਗਾ। ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਕਹਿੰਦੇ ਭਾਈ ਉਸ ਮਨੁੱਖ ਦੇ ਅੰਦਰ ਆਤਮਿਕ ਅਡੋਲਤਾ ਦੀ ਸਿਫਤ ਸਲਾਹ ਦਾ ਅੰਮ੍ਰਿਤ ਦਾ ਚਸ਼ਮਾ ਫੁੱਟ ਗਿਆ।
ਕਿਹਨੂੰ ਪ੍ਰਾਪਤ ਹੋਇਆ? ਜਿਸੇ ਪ੍ਰਾਪਤ ਤਿਸ ਲੈ ਭੁੰਚਾ। ਉਹਨੇ ਇਸ ਨੂੰ ਭੁੰਚਿਆ, ਉਹਨੇ ਭੋਗਿਆ ਜਿਹਦੇ ਉੱਪਰ ਉਹਨੇ ਕਿਰਪਾ ਕੀਤੀ ਹੈ। ਆ ਰੋਜ਼ ਪੜ੍ਹਦੇ ਆਪਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭ ਸਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ। ਜਿਹੜਾ ਨੇ ਇਸ ਨੂੰ ਭੋਗਿਆ, ਗੁਰੂ ਮਹਾਰਾਜ ਕਹਿੰਦੇ ਫਿਰ ਉਹ ਜੀਵਨ ਕਿੱਦਾਂ ਦਾ, ਉਹ ਮਨ ਕਿੱਦਾਂ ਦਾ ਬਣ ਜਾਂਦਾ? ਕਹਿੰਦੇ ਅਗੰਮ ਰੂਪ ਜਾ ਕਾ ਮਨ ਮੈਂ ਥਾਨਾ। ਅਗੰਮ ਕਹਿੰਦੇ ਜਿੱਥੇ ਤੱਕ ਸਾਡੀ ਗਮਤਾ ਨਹੀਂ, ਇਹ ਪ੍ਰਮਾਤਮਾ ਦੀ ਅਵਸਥਾ ਹੈ। ਅਗੰਮ ਰੂਪ ਕਾ ਮਨ ਮੈਂ ਥਾਨਾ, ਉਹ ਅਗੰਮ ਰੂਪ ਪਰਮੇਸ਼ਰ ਜਿਹੜਾ ਹੈ ਉਹ ਹਿਰਦੇ ਵਿੱਚ ਵਸ ਜਾਂਦਾ ਹੈ। ਗੁਰ ਪ੍ਰਸਾਦ ਕਿਨੇ ਬਿਰਲੇ ਜਾਣਾ, ਗੁਰੂ ਦੀ ਕਿਰਪਾ ਦੇ ਨਾਲ ਕਿਸੇ ਬਿਰਲੇ ਨੇ ਜਾਣਿਆ ਕਿ ਰੱਬ ਸਾਡੇ ਅੰਦਰ ਵਸਦਾ ਹੈ। ਆਮ ਕਰਕੇ ਕੀ ਹੁੰਦਾ ਨਾ, ਬੰਦਾ ਕਹਿੰਦਾ ਰੱਬ ਦੇਖ ਰਿਹਾ, ਹੱਥ ਕਿੱਥੇ ਕਰਦਾ ਉੱਪਰ, ਰੱਬ ਉੱਪਰ ਹੈ। ਪਰ ਗੁਰਮਤਿ ਕੀ ਕਹਿੰਦੀ ਹੈ? ਲੋਕਾਂ ਨੇ ਆਖਿਆ ਸੀ ਸੱਤਵੇਂ ਅਸਮਾਨ ਤੇ ਬੈਠਾ, ਕਿਸੇ ਨੇ ਆਖਿਆ ਦੱਖਣ ਵਿੱਚ ਹੈ, ਕਿਸੇ ਨੇ ਆਖਿਆ ਪੱਛਮ ਵਿੱਚ ਹੈ, ਪਰ ਗੁਰੂ ਸਾਹਿਬ ਕਹਿੰਦੇ ਤੇਰੇ ਦਿਲ ਵਿੱਚ ਹੈ। ਉਹਨਾਂ ਨੇ ਆਖਿਆ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੇ ਮੁਕਾਮਾ। ਪਾਤਸ਼ਾਹ ਕਹਿੰਦੇ ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਉਹ ਤਾਂ ਦਿਲ ਵਿੱਚ ਹੈ। ਰੋਜ਼ ਪੜ੍ਹਦੇ ਹਾਂ ਆਪਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਦੇ ਅੰਦਰ ਰੱਬ ਦੀ ਜੋਤ ਹੈ, ਪਰ ਕਿੱਦਾਂ ਦੇਖੇਗੀ? ਗੁਰ ਸਾਖੀ। ਜਦੋਂ ਅਸੀਂ ਗੁਰੂ ਦੀ ਸਿੱਖਿਆ ਲਵਾਂਗੇ ਜੋਤ ਪ੍ਰਗਟ ਹੋਏ। ਜਾਂ ਕੇ ਹਿਰਦੇ ਦਿਓ ਗੁਰਨਾਮਾ, ਕਹੋ ਨਾਨਕ ਤਾਂ ਕੇ ਸਗਲ ਨਿਧਾਨਾ। ਜਿਹਦੇ ਉੱਪਰ ਕਿਰਪਾ ਕਰ ਦਿੰਦਾ। ਪਾਤਸ਼ਾਹ ਕਹਿੰਦੇ ਅਗੰਮ ਰੂਪ ਕਾ ਮਨ ਮੈਂ ਥਾਨਾ, ਗੁਰ ਪ੍ਰਸਾਦ ਕਿਨੇ ਬਿਰਲੇ ਜਾਣਾ। ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸੇ ਪ੍ਰਾਪਤ ਤਿਸ ਲੈ ਭੁੰਚਾ ਰਹਾਉ। ਅਨਹਤ ਬਾਣੀ ਥਾਨ ਨਿਰਾਲਾ। ਉਹਦੀ ਜਿਹੜੀ ਬਾਣੀ ਹੈ ਨਾ, ਇਹ ਦੋ ਸ਼ਬਦ ਬਾਣੀ ਵਿੱਚ ਆਉਂਦੇ, ਸਹਿਜ ਪਾਠ ਕਰਦੇ ਤੁਸੀਂ, ਅਨਹਤ ਤੇ ਇੱਕ ਹੈ ਅਨਹਦ। ਅਨਹਦ ਦਾ ਅਰਥ ਹੁੰਦਾ ਜਿਹਦੀ ਹੱਦ ਕੋਈ ਨਹੀਂ, ਅਨਹਦ। ਅਨਹਦ ਧੁਨ ਵਾਜੇ ਨਿਤ ਵਾਜੇ, ਜਿਹਦੀ ਕੋਈ ਹੱਦ ਨਹੀਂ। ਅਨਹਤ, ਹੱਤ ਮਤਲਬ ਹੱਤਿਆ, ਨਾਸ ਨਹੀਂ ਹੋ ਸਕਦਾ। ਉਹ ਇੱਦਾਂ ਦੀ ਅਵਸਥਾ, ਕਹਿੰਦੇ ਇੱਦਾਂ ਦੀ ਉਹਦੀ ਬੋਲੀ ਆ, ਉੱਦਾਂ ਦੀ ਉਹਦੀ ਬਾਣੀ ਆ। ਅਨਹਤ ਬਾਣੀ ਥਾਨ ਨਿਰਾਲਾ, ਉਹਦਾ ਥਾਨ ਜਿਹੜਾ ਨਾ, ਉਹਦੀ ਜਗ੍ਹਾ ਜਿਹੜੀ ਉਹ ਵੀ ਵੱਖਰੀ ਹੈ। ਤਾਂ ਕੀ ਧੁਨ ਮੈਂ ਮੋਹੇ ਗੋਪਾਲਾ। ਉਹ ਜਿਹੜੀ ਧੁਨ ਹੈ ਨਾ, ਜਿਹੜੀ ਅਨਹਤ ਬਾਣੀ ਹੈ, ਤੇ ਉਸ ਧੁਨ ਦੇ ਨਾਲ ਤਾਂ ਕਹਿੰਦੇ ਰੱਬ ਵੀ ਮੋਹਿਆ ਜਾਂਦਾ ਹੈ। ਤਾਂ ਕੀ ਧੁਨ ਮੈਂ ਮੋਹੇ ਗੋਪਾਲਾ, ਤੈਂ ਸਹਿਜ ਅਖਾਰੇ ਅਨੇਕ ਅਨੰਤਾ।
ਗੁਰੂ ਮਹਾਰਾਜ ਕਹਿ ਰਹੇ ਵੀ ਸਹਿਜ ਆਤਮਿਕ ਅਡੋਲਤਾ ਦੇ ਅਖਾੜੇ ਅਨੇਕ ਅਨੰਤ ਲੱਗਦੇ ਆ। ਅੱਜ ਜਿੰਨੀ ਸੰਗਤ ਹੁੰਦੀ ਹੈ ਨਾ, ਇਹ ਅਖਾੜਾ ਹੈ, ਇਹਨੂੰ ਵੀ ਅਖਾੜਾ ਕਿਹਾ। ਆ ਸਾਡੇ ਜਿਹੜੇ ਅਖੰਡ ਕੀਰਤਨੀ ਜਥੇ ਦੇ ਆ, ਉਹ ਅੱਜ ਵੀ ਕਹਿੰਦੇ ਆ ਵੀ ਕੀਰਤਨ ਦਾ ਅਖਾੜਾ ਲੱਗੇਗਾ, ਸੰਗਤ ਦਾ ਅਖਾੜਾ ਲੱਗੇ। ਬਾਣੀ ਕਹਿੰਦੀ ਹੈ ਨਾ, ਸਤਿਗੁਰੂ ਕਹਿੰਦੇ ਤੈ ਸਹਿਜ ਅਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾਂ। ਜਿਹੜੇ ਪ੍ਰਭੂ ਦੇ ਪਿਆਰੇ ਸੰਤ ਜਨ ਆ, ਪ੍ਰਭੂ ਦੇ ਪਿਆਰੇ ਗੁਰਸਿੱਖ ਆ, ਤੇ ਕਹਿੰਦੇ ਉਹਨਾਂ ਦੇ ਨਾਲ ਇਹ ਅਖਾੜਾ ਲੱਗਦਾ ਹੈ। ਇਸ ਇੱਥੇ ਕਿਉਂਕਿ ਜਿਹੜੇ ਅਖਾੜੇ ਦੇ ਵਿੱਚ ਘੁਲਦੇ ਆ ਨਾ, ਕੁਸ਼ਤੀ ਕਰਦੇ ਆ, ਉਹ ਸਰੀਰ ਕਰਕੇ ਲੜਦੇ, ਇੱਥੇ ਮਨ ਨਾਲ ਲੜਨਾ ਹੈ, ਮਨ ਕਾਬੂ ਕਰਨਾ ਹੈ। ਮਨ ਸਮਝਾਵਣ ਕਾਰਨੇ ਕਛੁਕ ਪੜੀਏ ਗਿਆਨ। ਮਨ ਹੀ ਭਟਕਦਾ ਫਿਰਦਾ। ਜੇ ਆਪਾਂ ਬੈਠੇ ਵੀ ਆ, ਮਨ ਕਿੱਥੇ ਚਲਾ ਗਿਆ? ਮੈਂ ਹਮੇਸ਼ਾ ਬੇਨਤੀ ਕਰਦਾ, ਮੈਂ ਬੈਠਾ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਪਰ ਮਨ ਦੇ ਵਿੱਚ ਸਾਡੇ ਹੋਰ ਕੁਛ ਚੱਲ ਰਿਹਾ। ਮਨ ਕਿਉਂਕਿ ਮਨ ਨੂੰ ਫੜਨਾ ਹੈ, ਬਾਰ-ਬਾਰ ਬਾਹਰ ਜਾਏਗਾ, ਮਨ ਭਟਕਦਾ। ਤੇ ਸਤਿਗੁਰੂ ਕਹਿੰਦੇ ਆਖਰ ਵਿੱਚ, ਹਰਕ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਹਰਕ, ਹਰ ਕਹਿੰਦੇ ਖੁਸ਼ੀ, ਅਨੰਤ, ਅਨੰਤ ਖੁਸ਼ੀਆਂ, ਸੋਗ ਨਹੀਂ ਬੀਆ, ਕੋਈ ਚਿੰਤਾ ਨਹੀਂ ਹੈ। ਕਿਉਂਕਿ ਜਦੋਂ ਅਵਸਥਾ ਬਣਦੀ ਹੈ ਨਾ, ਕੱਲ੍ਹ ਦਾ ਸ਼ਬਦ ਸੀ ਜਾਂ ਕੇ ਦੁੱਖ ਸੁੱਖ ਸਮ ਕਰ ਜਾਪੇ। ਉਹ ਭਾਵੇਂ ਦੁੱਖ ਹੋਵੇ ਸੁੱਖ ਹੋਵੇ, ਉਹਨੂੰ ਬਰਾਬਰ ਸਮਝਦਾ ਹੈ। ਉਹ ਅਰਦਾਸ ਕਰਦਾ ਕਿ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਏ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੁੱਖ ਬਣੇ। ਕਿਸੇ ਵੀ ਗੱਲ ਦਾ ਗੁਰੂ ਸਾਹਿਬ ਨੇ ਉਲਾਂਭਾ ਨਹੀਂ ਦਿੱਤਾ, ਕਦੇ ਸ਼ਿਕਵਾ ਨਹੀਂ ਕੀਤਾ ਬਾਣੀ ਦੇ ਵਿੱਚ। ਇੱਕ ਉਹ ਪੰਕਤੀ ਮੈਂ ਪੜ੍ਹ ਰਿਹਾ ਸੀ, ਖਿਆਲ ਆ ਰਿਹਾ ਸੀ ਬਾਰ-ਬਾਰ, ਗੁਰੂ ਮਹਾਰਾਜ ਕਹਿੰਦੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਹੁਣ ਲੋਕਾਂ ਨੇ ਵੰਡ ਪਾ ਦਿੱਤੀ ਵੀ ਇੰਨੇ ਲੱਖ ਸਾਲ ਸਤਯੁਗ, ਇੰਨੇ ਦੁਆਪਰ ਆ ਗਿਆ, ਤ੍ਰੇਤਾ ਆ ਗਿਆ, ਹੁਣ ਕਲਯੁਗ ਚੱਲ ਰਿਹਾ। ਗੁਰੂ ਮਹਾਰਾਜ ਕਹਿੰਦੇ ਮੈਨੂੰ ਕੁਛ ਨਹੀਂ ਲੈਣਾ ਦੇਣਾ, ਨਾ ਸਤਯੁਗ, ਨਾ ਤ੍ਰੇਪਾ, ਨਾ ਨਾ ਦੁਆਪਰ, ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈ। ਜਿੱਦਣ ਤੂੰ ਭੁੱਲਦਾ ਨਾ, ਇੱਕ ਘੜੀ ਵੀ ਭੁੱਲਦਾ, ਤੇ ਮੇਰੇ ਵਾਸਤੇ ਤਾਂ ਉਹ ਸਭ ਤੋਂ ਭੈੜਾ ਸਮਾਂ ਹੈ, ਸਭ ਤੋਂ ਵੱਡਾ ਕਲਯੁਗ ਹੈ ਜਦੋਂ ਤੂੰ ਭੁੱਲ ਜਾਂਦਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਏ ਤੁਧ ਭਗਵੰਤਾ। ਉਹ ਕਲਯੁਗ ਹੀ ਆ, ਸਭ ਤੋਂ ਭੈੜਾ ਸਮਾਂ ਹੈ ਜਦੋਂ ਤੇਰੀ ਯਾਦ ਨਹੀਂ ਆਉਂਦੀ। ਹਰਕ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ, ਗੁਰੂ ਨੇ ਇੱਥੇ ਗਰਾਰੇ ਨੂੰ ਸਿਹਾਰੀ ਹੈ, ਇੱਥੇ ਰੁਕਣਾ ਹੈ, ਗੁਰ ਨਾਨਕ ਇਕੱਠਾ ਨਹੀਂ ਪੜ੍ਹਨਾ। ਸੋ ਘਰ ਗੁਰ ਨਾਨਕ ਕੋ ਦੀਆ। ਪਾਤਸ਼ਾਹ ਨੇ ਮੇਰੇ ਉੱਪਰ ਕਿਰਪਾ ਕਰਕੇ ਉਹ ਮੈਨੂੰ ਘਰ ਦਿੱਤਾ ਜਿੱਥੇ ਖੁਸ਼ੀ ਹੀ ਖੁਸ਼ੀ ਹੈ। ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ, ਨਾ ਉੱਥੇ ਮੌਤ ਹੈ ਨਾ ਉੱਥੇ ਬੁਢੇਪਾ ਹੈ, ਉੱਥੇ ਹਮੇਸ਼ਾ ਇੱਕੋ ਜਿਹੀ ਸੁਰਤ ਹੈ, ਜੁਗ ਜੁਗ ਇੱਕੋ ਵੇਸ ਦੇ ਨਾਲ ਜੁੜਨਾ। ਗੁਰੂ ਮਹਾਰਾਜ ਕਿਰਪਾ ਕਰ ਰਹੇ ਆ। ਕਹਿੰਦੇ ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸੇ ਪ੍ਰਾਪਤ ਤਿਸ ਲੈ ਭੁੰਚਾ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।